RPD 24 ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਇੱਕ ਵਾਰੀ ਫਿਰ welcome, ਜੀ ਆਇਆਂ ਨੂੰ ਔਰ ਤੂਫਾਨ ਮੇਲ ਦੇ ਵਿੱਚ ਹਾਰਦਿਕ ਸਵਾਗਤ ਕਰਦੇ ਹਾਂ। ਤੂਫਾਨ ਮੇਲ ਦੇ ਵਿੱਚ ਕਿਸੇ ਨਾ ਕਿਸੇ ਅਸੀਂ ਖਬਰ ਤੇ ਜਿਹੜੀ ਝਾਤ ਮਾਰੀ ਦੀ ਆ, ਜਿਸ ਨੂੰ ਤੁਸੀਂ ਬਹੁਤ ਮਨਾਮੋਹੀ ਪਿਆਰ ਜਿਹੜਾ ਦੇ ਰਹੇ ਹੋ। ਹੋਰ ਵੀ ਸਾਡੇ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਚੱਲਦੇ ਆ, ਟੈਲੀਵਿਜ਼ਨ ਦੀ ਗੱਲ ਕਰਾਂ, ਸੋਸ਼ਲ ਅਕਾਊਂਟਾਂ ਦੀ ਗੱਲ ਕਰੀਏ, RPD 24 ਤੇ ਸੈਕੰਡ ਆ ਸਾਡਾ ਉਡੀਕ 24। ਪਰ ਅੱਜ ਆਪਾਂ ਗੱਲ ਜਿਹੜੀ ਆ Brampton ਸ਼ਹਿਰ ਨੂੰ ਲੈ ਕੇ ਕਰਾਂਗੇ, Brampton ਸਿਟੀ ਨੂੰ ਲੈ ਕੇ ਕਰਾਂਗੇ ਤੇ Brampton ਦੇ Patrick Brown ਦੇ ਨਾਲ ਜਿਹੜੀ ਆ ਮੇਅਰ ਦੇ ਨਾਲ ਇਹ ਜੁੜੀ ਹੋਈ ਖਬਰ ਆ, ਜਿਨ੍ਹਾਂ ਉੱਪਰ ਜਿਹੜੇ ਆ Patrick Brown ਉੱਪਰ ਗੰਭੀਰ ਦੋਸ਼ ਜਿਹੜੇ ਲਗਾਏ ਜਾ ਰਹੇ ਆ। Brampton ਸ਼ਹਿਰ ਦੇ ਟੈਕਸ ਦਾਤਿਆਂ ਦਾ ਜਿਹੜਾ ਪੈਸਾ ਮੇਅਰ ਜਿਹੜਾ Patrick Brown ਪ੍ਰਚਾਰ ਮੁਹਿੰਮ ਤੇ ਖਰਚ ਰਿਹਾ ਤੇ ਮੇਅਰ ਦਫ਼ਤਰ ਵੱਲੋਂ ਜਿਹੜਾ ਜੀ ਜਾਰੀ ਕੀਤੇ ਗਏ ਪ੍ਰੈਸ ਰਿਲੀਜ਼ ਅਤੇ ਸੋਸ਼ਲ ਮੀਡੀਆ ਸੁਨੇਹਿਆਂ ਵਿੱਚ ਗਲਤ ਜਾਂ ਅਧੂਰੀ ਜਾਣਕਾਰੀ ਦਿੱਤੀ ਗਈ ਹੈ, ਜਿਸ ਨਾਲ ਆਮ ਲੋਕਾਂ ਨੂੰ ਭਟਕਾਇਆ, ਉਲਝਾਇਆ ਤੇ ਸੋਚਣ ਤੇ ਮਜਬੂਰ ਕੀਤਾ ਜਾ ਰਿਹਾ। ਇਹ ਤੁਸੀਂ ਅਸੀਂ ਸਾਰਿਆਂ ਨੇ ਦੇਖਣਾ। 2026 ਆ ਗਿਆ ਤੇ 2026 26 ਅਕਤੂਬਰ ਨੂੰ ਮਿਊਨਸੀਪਲ ਜਿਹੜੀ ਇਲੈਕਸ਼ਨ ਵੀ ਹੋਣੀ ਆ, ਉਹ ਵੀ ਜਿਹੜਾ ਤੁਹਾਡੇ ਹੱਥ ਵੱਸ ਆ। ਤੁਹਾਨੂੰ ਪਤਾ ਪਿਛਲੇ ਕੁਝ ਕੁ ਸਾਲਾਂ 'ਚ ਕੀ ਹੋਇਆ, ਕੀ ਨਹੀਂ ਹੋਇਆ। ਵੈਸੇ ਨਹੀਂ ਹੋਇਆ ਤੇ ਇਹ ਜਿਹੜਾ ਇੱਕ ਪ੍ਰਸ਼ਨਵਾਚਕ ਆ, ਕੀ ਹੋਇਆ ਇਹ ਵੀ ਪ੍ਰਸ਼ਨਵਾਚਕ ਆ। ਜ਼ਰੂਰ ਇਹ 'ਤੇ ਤੁਸੀਂ ਆਪਣੇ ਆਪ ਦੇ ਅੰਦਰ ਝਾਤ ਮਾਰਿਓ, ਆਪਣੇ ਬੱਚਿਆਂ ਦਾ ਭਵਿੱਖ ਦੇਖਿਓ। ਤੁਹਾਡੇ ਬੱਚਿਆਂ ਦਾ ਭਵਿੱਖ ਤੁਹਾਡੇ ਵਿੱਚ ਆ। ਤੁਹਾਡੀਆਂ ਕੀਤੀਆਂ ਹੋਈਆਂ ਗਲਤੀਆਂ ਤੁਹਾਨੂੰ ਕਦੀ ਵੀ ਤੁਹਾਡੇ ਬੱਚੇ ਮਾਫ ਨਹੀਂ ਕਰਨਗੇ। ਤੇ ਗੱਲ ਹੁਣ ਜਿਹੜੀ ਕਰਦੇ ਆ Mayor Patrick Brown ਦੀ ਫਾਈਲ ਫੁਟੇਜ, ਸਿਟੀ ਹਾਲ ਦੇ ਜਿਹੜੇ ਦ੍ਰਿਸ਼, ਜਾਂ ਫਿਰ ਗੱਲ ਕਰਦੇ ਆ ਰਿਪੋਰਟ ਅਨੁਸਾਰ ਸ਼ਹਿਰ ਦੇ ਜਿਹੜੇ ਆ ਕੁਝ ਕੁ ਮੈਂ ਕਹਾਂਗਾ ਲੋਕਾਂ ਨੂੰ ਸਹੀ ਜਾਣਕਾਰੀ ਦੇਣ ਦੀ ਬਜਾਏ ਮੇਅਰ ਦੀ ਛਵੀ ਬਣਾਉਣ ਲਈ ਵਰਤਿਆ ਜਾਂਦਾ ਹੈ। ਕੁਝ ਕੁ ਜਿਹੜੇ ਕਮਿਊਨਿਟੀ ਦੇ ਮੈਂ ਕਹਾਂਗਾ ਬੋਲ ਵਾਲੇ ਲਾ ਲਓ, ਚਾਹੇ ਉਹ ਮੀਡੀਆ ਕਾਰ ਲਾ ਲਓ, ਚਾਹੇ ਕੋਈ ਫੇਸਬੁੱਕ ਸੋਸ਼ਲ ਅਕਾਊਂਟ ਜਿਹੜੇ ਚਲਾਉਂਦੇ ਆ, ਗੱਲ ਕੋਈ ਛੋਟੀ ਜਿਹੀ ਹੁੰਦੀ ਆ, ਉਹ ਐਡਾ ਵੱਡਾ ਸਾਰਾ ਪ੍ਰਸਤਾਵ ਲੈ ਕੇ ਮੇਅਰ ਦੇ ਪੜੁੱਲ ਜਿਹੜੇ ਬੰਨ੍ਹਦੇ ਆ। ਪਰ ਪਤਾ ਲੱਗ ਜਾਂਦਾ ਲੋਕਾਂ ਨੂੰ, ਕਬੱਡੀ ਦੇ ਵਿੱਚ ਪਲੇਅਰ ਭਾਵੇਂ ਜਿੰਨੇ ਮਰਜ਼ੀ ਖੇਡਦੇ ਹੋਣ, ਪਰ ਕੋਈ ਨਾ ਕੋਈ ਸੱਜਣ ਮਿੱਤਰ ਤੌਲੀਆ ਚੱਕਣ ਵਾਲੇ ਵੀ ਹੁੰਦੇ ਆ। ਹੱਲਾਸ਼ੇਰੀ ਵੀ ਆਪਣੀ ਜਗ੍ਹਾ ਆ, ਪਰ ਤੌਲੀਆ ਚੱਕਣ ਵਾਲੇ ਵੀ ਹੁੰਦੇ ਆ। ਉਹ ਤੇ ਚੱਲ ਗੇਮ ਆ, ਪਰ ਇਹ ਜੇ ਸਿਆਸਤ ਦੀ ਗੱਲ ਕਰੀਏ, ਇਹ ਗੇਮ ਦੇ ਵਿੱਚ ਵੀ ਕਈ ਆਪਣੇ ਆਪ ਨੂੰ ਹੀ ਵੱਡੇ ਅਹੁਦਿਆਂ ਤੇ ਸਮਝਦੇ ਆ, ਪਰ ਇਹ ਕੈਨੇਡਾ ਆ, ਇੱਥੇ ਉਹ ਕੰਮ ਨਹੀਂ ਚੱਲਣਾ। ਤੁਹਾਨੂੰ ਵੀ ਪਤਾ ਪਿਛਲੇ ਦਿਨਾਂ ਦੇ ਵਿੱਚ ਦਾ ਪਿਉਂਟਰ ਨੇ ਵਾਅਦਾ ਕੀਤਾ ਸੀਗਾ ਕਿ ਕੁਝ ਵੱਡੇ ਸ਼ਹਿਰ ਪ੍ਰੋਜੈਕਟਾਂ ਦੀ ਅਸਲ ਲਾਗਤ ਅਤੇ ਵਿੱਤੀ ਹਕੀਕਤਾਂ ਬਾਰੇ ਪੂਰੀ ਸੱਚਾਈ ਲੋਕਾਂ ਸਾਹਮਣੇ ਨਹੀਂ ਰੱਖੀ ਗਈ। ਜੇ ਪੂਰੀ ਸੱਚਾਈ ਸਾਹਮਣੇ ਰੱਖਦੇ ਆ ਤੇ ਇਹਨਾਂ ਦੇ ਚਿਹਰੇ ਜਿਹੜੇ ਆ ਚੁਣੇ ਹੋਇਆਂ ਦੇ ਜਿਹੜੇ ਉਹ ਨੰਗੇ ਹੋਣਗੇ। ਤੇ ਦੂਸਰੀ ਗੱਲ ਕਰਦੇ ਹਾਂ, ਇਸ ਮਾਮਲੇ ਤੋਂ ਬਾਅਦ ਚ ਕਈ ਨਾਗਰਿਕਾਂ ਅਤੇ ਆਲੋਚਕਾਂ ਨੇ ਸਵਾਲ ਖੜ੍ਹੇ ਕੀਤੇ ਹਨ ਕਿ ਸਰਕਾਰੀ ਪੈਸਾ ਸਹੀ ਢੰਗਾਂ ਨਾਲ ਵਰਤਿਆ ਜਾ ਰਿਹਾ ਹੈ ਜਾਂ ਨਹੀਂ, ਇਹ ਤੇ ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ। ਪਿਛਲੇ ਕੁਝ ਕੁ ਸਾਲਾਂ ਨੂੰ ਪਿੱਛੇ ਦੇਖਦੇ ਹੋਏ ਕੀ ਜਿਹੜੀ ਆ Patrick Brown ਦੀ ਸਲੇਟ ਨੇ ਕੀਤਾ, ਜਦੋਂ ਇਹਨਾਂ ਨੇ ਵਿਨ ਕੀਤਾ ਤੇ ਉਦੋਂ ਅੱਜ ਵੀ ਮੈਨੂੰ ਉਹ ਦਿਨ ਚੇਤੇ ਆ, ਸਪਰੈਂਜਾ ਬੈਂਕਟ ਹਾਲ ਦੇ ਵਿੱਚ ਜਦੋਂ ਸ਼ਾਮ ਨੂੰ ਪ੍ਰੋਗਰਾਮ ਚੱਲਿਆ ਸੀ, ਰਾਤ ਨੂੰ Patrick Brown ਉਹਨਾਂ ਨੇ ਸਪੀਚ ਦਿੱਤੀ ਸੀ ਵੀ ਹੁਣ ਸਾਡੀ ਇੱਕ ਸਲੇਟ ਹੋ ਗਈ ਆ, ਹੁਣ ਤੁਸੀਂ ਦੇਖਿਓ Brampton ਸਿਟੀ ਦੇ ਵਿੱਚ, ਫਲਾਵਰ ਸਿਟੀ ਦੇ ਵਿੱਚ ਸੁਧਾਰ ਪਹਿਲਾਂ ਨਾਲੋਂ ਵੱਧ ਦੇਖਣ ਦਾ ਮੌਕਾ ਮਿਲੇਗਾ। ਪਰ ਹੁਣ 2026 ਆ ਗਿਆ, ਕਿੱਥੇ ਵਾਅਦੇ, ਕਿੱਥੇ ਦਾਅਵੇ ਉਹ ਜਿਹੜੇ ਕੀਤੇ, ਉਹ ਬਸ ਇੱਕ ਸੁਰਖੀਆਂ ਬਣ ਕੇ, ਖਬਰਾਂ ਬਣ ਕੇ ਰਹਿ ਗਏ। ਹੁਣ ਇਹ ਮਾਮਲਾ ਜਿਹੜਾ ਜੀ Brampton ਵਿੱਚ ਚਰਚਾ ਦਾ ਵਿਸ਼ਾ ਬਣ ਚੁੱਕਾ ਹੈ। ਲੋਕ ਜਵਾਬ ਦੀ ਜਿਹੜਾ ਉਡੀਕ ਕਰ ਰਹੇ ਆ ਵੀ Patrick Brown ਵੱਲੋਂ ਕੋਈ ਜਵਾਬ ਆਵੇ, ਪਰ ਜੇ ਕਿਤੇ ਇਹਨਾਂ ਦੀ ਜਵਾਬ ਆਉਂਦਾ ਵੀ ਆ ਤਾਂ ਬਰਾਊਨ ਵੱਲੋਂ ਇਹਨਾਂ ਦੇ ਦੋਸ਼ਾਂ ਨਾਲ ਸਹਿਮਤੀ ਨਹੀਂ ਜਤਾਈ ਜਾ ਰਹੀ। ਉਹ ਆਪਣਾ ਵੱਖਰਾ ਪੱਖ ਰੱਖਦੇ ਹਨ, ਇਹ ਤੁਸੀਂ ਅਸੀਂ ਸਾਰੇ ਜਾਣਦੇ ਹਾਂ। ਤੇ ਅਗਲੀ ਜਿਹੜੀ ਖਬਰ ਤੇ ਆਪਾਂ ਝਾਤ ਮਾਰਦੇ ਹਾਂ, ਇਹ ਵੀ ਸਿਟੀ ਨੂੰ ਲੈ ਕੇ, ਤੇ ਦੂਸਰੀ ਜਿਹੜੀ ਆ ਗਲੇਡਨ ਰੋਡ ਦੀ ਗੱਲ ਕਰਾਂ, ਰਦਰਫੋਰਡ ਦੀ ਗੱਲ ਕਰਾਂ, ਜਿੱਥੇ ਇੱਕ ਯਾਰਡ ਦੇ ਵਿੱਚ 2-3 ਸ਼ਰਾਰਤੀਆਂ ਦਾ ਪਤਾ ਲੱਗਾ, ਵੈਸੇ ਹੋ ਸਕਦਾ ਵੱਡਾ ਟੋਲਾ ਵੀ, ਜਿਨ੍ਹਾਂ ਨੇ ਦੋ ਟੋ ਟਰੱਕਾਂ ਨੂੰ ਅੱਗ ਲਾਈ ਤੇ ਉਸ ਤੋਂ ਬਾਅਦ ਚ 15-16 ਨੂੰ ਨੁਕਸਾਨ ਜਿਹੜਾ ਪਹੁੰਚਿਆ। ਇਹ ਤੜਕਸਾਰ ਕੋਈ 3:30 ਮਿੰਟ, 3:30 ਦੇ ਕਰੀਬ ਜਿਹੜਾ ਇਹੋ ਇੱਕ ਆਟੋ ਯਾਰਡ ਦੇ ਵਿੱਚ ਖੜੀਆਂ ਦੋ ਟੋ ਟਰੱਕਾਂ ਨੂੰ ਜਲਾਇਆ ਗਿਆ ਤੇ ਫਿਰ ਗਾਂਹ ਦੀ ਗਾਂਹ ਅੱਗ ਜਿਹੜੀ ਵੱਧਦੀ ਗਈ। ਪਰ ਇਹਦੇ ਵਿੱਚ ਕੁਝ ਕੁ ਤੇ ਪੁਲਿਸ ਜਿੱਥੇ ਸ਼ੱਕ ਵੀ ਕਰ ਰਹੀ ਆ, ਪਰ ਆਪਾਂ ਜੇ ਤੁਸੀਂ ਕਿਸੇ ਨੇ ਕੁਝ ਦੇਖਿਆ ਤੇ ਪੁਲਿਸ ਦੀ ਇਹਦੇ ਵਿੱਚ ਆਪਾਂ ਜਿਹੜੀ ਹੈਲਪ ਕਰਨੀ ਆ। ਕਦੀ ਸੋਚਿਆ ਸੀ ਕਨੇਡਾ ਵਰਗੇ ਮੁਲਕਾਂ ਦੇ ਵਿੱਚ ਆ ਇਸੇ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ? ਪਰ ਇਹ ਚਾਹੇ ਕੋਈ ਕਿਸੇ ਦੀ ਲਾਗਬਾਜ਼ੀ ਲਾ ਲਓ, ਟੋਇੰਗ ਕੰਪਨੀ ਨਾਲ, ਕਿਸੇ ਯਾਰਡ ਦੇ ਨਾਲ, ਪਰ ਜੋ ਵੀ ਹੋ ਰਿਹਾ ਇਹ ਬਹੁਤ ਮਾੜਾ ਹੋ ਰਿਹਾ। Brampton ਵਿੱਚ ਇੱਕ ਵਪਾਰਕ ਟੋ ਟਰੱਕਾਂ ਜਗ੍ਹਾ ਤੇ ਕਈ ਟਰੱਕਾਂ ਨੂੰ ਕਿਸੇ ਜਿਹੜਾ ਦਲੀਲ ਨਾਲ ਜਿਹੜਾ ਜਲਾਇਆ ਗਿਆ। ਪੁਲਿਸ ਮੰਨਦੀ ਹੈ ਕਿ ਇਹ ਮਨ ਭਾਵਨਾਵਾਂ ਨਾਲ ਕੀਤਾ ਗਿਆ, ਕੋਈ ਨਾ ਕੋਈ ਪਲੈਨਿੰਗ ਦੇ ਨਾਲ ਇਹ ਕੀਤਾ ਗਿਆ। ਉਸ ਦੇ ਪਿੱਛੇ ਸ਼ੱਕੀ ਲੋਕਾਂ ਦੀ ਭਾਲ ਜਾਰੀ ਆ। ਵੈਸੇ ਕੋਈ ਵੀ ਕਿਸੇ ਦਾ ਉੱਦਾਂ ਨਹੀਂ ਨੁਕਸਾਨ ਹੋਇਆ, ਟੋ ਟਰੱਕਾਂ ਦਾ ਤੇ ਨੁਕਸਾਨ ਹੋਇਆ। ਪਰ ਇਹੋ ਜਿਹੀਆਂ ਜਿਹੜੀਆਂ ਖਬਰਾਂ ਜਦੋਂ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਦੇਖਦੇ ਹਾਂ, ਗਾਂਹ ਦੀ ਗਾਂਹ ਵੀਡੀਓ ਸ਼ੇਅਰ ਵੀ ਕਰਦੇ ਹਾਂ ਜਾਂ ਸਾਡੇ ਤੱਕ ਪਹੁੰਚਦੀਆਂ, ਤੇ ਮਨ ਨੂੰ ਠੇਸ ਜਿਹੜੀ ਪਹੁੰਚਦੀ ਆ। ਕੈਨੇਡਾ ਇੱਕ ਬਹੁਤ ਵਧੀਆ ਕੰਟਰੀ ਆ, ਇਹਦੇ ਵਿੱਚ ਇਹ ਆਪਾਂ ਰਹਿ ਰਹੇ ਹਾਂ। ਕੋਈ ਕਿਸੇ ਕੰਟਰੀ ਚੋਂ ਆਇਆ, ਕੋਈ ਕਿਸੇ ਤੋਂ, ਜਿਵੇਂ ਇੱਕ ਗੁਲਦਸਤੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਲਾਏ ਹੋਣ ਟਾਹਣੀਆਂ, ਇਸੇ ਤਰ੍ਹਾਂ ਕੈਨੇਡਾ ਆ, ਇਸ ਨੂੰ ਆਪਾਂ ਹਰਿਆ ਭਰਿਆ ਰੱਖਣਾ। ਬਾਕੀ ਪ੍ਰੋਗਰਾਮ ਵੀ ਦੇਖਣ ਸੁਣਨ ਵਾਸਤੇ ਤੁਸੀਂ RPD 24 ਨੂੰ ਫੋਲੋ ਕਰਨਾ ਤੇ ਤੂਫਾਨ ਮੇਲ ਦੇ ਵਿੱਚ ਆਪਣੇ ਸੋਢੀ ਨਾਗਰਾ ਨੂੰ ਇੱਥੇ ਦਿਓ ਇਜਾਜ਼ਤ। RPD 24 ਤੇ ਬਾਕੀ ਪ੍ਰੋਗਰਾਮਾਂ ਨੂੰ ਵੀ ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ ਤੇ ਦੋ ਡੇਲੀ ਦੇ ਸਾਡੇ ਰੇਡੀਓ ਪ੍ਰੋਗਰਾਮ ਆ, ਰੌਣਕ ਪੰਜਾਬ ਦੀ ਤੇ ਉਡੀਕ, ਉਹ ਵੀ ਤੁਸੀਂ ਸੁਣਦੇ ਹੋ। ਤੁਹਾਡਾ ਵੀ ਕੋਈ ਬਿਜ਼ਨਸ ਆ, ਇਸ਼ਤਿਹਾਰ ਐਡ ਵਗੈਰਾ ਦੇਣਾ ਚਾਹੁੰਦੇ ਹੋ ਤਾਂ ਸਾਡੇ ਕਿਸੇ ਵੀ ਨੰਬਰ ਤੇ ਸੰਪਰਕ ਕਰ ਲੈਣਾ। ਫਿਰ ਕਿਸੇ ਨਾ ਕਿਸੇ ਖਬਰ ਤੇ ਝਾਤ ਮਾਰਾਂਗੇ ਤੂਫਾਨ ਮੇਲ ਦੇ ਵਿੱਚ। ਤੁਹਾਡੀ ਸਾਡੀ, ਮੈਨੂੰ ਤੁਹਾਡੀ ਉਡੀਕ ਤੇ ਤੁਹਾਨੂੰ ਮੇਰੀ ਉਡੀਕ। ਸਤਿ ਸ੍ਰੀ ਅਕਾਲ।